ਮਿਤੀ 2 6 2025 ਨੂੰ ਵਕਤ ਕਰੀਬ 5 ਵਜੇ ਗਰਦੀਪ ਸਿੰਘ ਮਾਲਕ ਐਚਪੀ ਜੁ联ਰ ਰਾਨੀਕਾ ਬਾਗ ਨੇ 112 ਤੇ ਕੰਪਲੇਂਟ ਕੀਤੀ ਇੱਕ ਲੜਕਾ ਜਿਹੜਾ ਉਹਨਾਂ ਦੀ ਦੁਕਾਨ ਤੇ ਆ ਤੇ ਉਹਨਾਂ ਪਾਸੋਂ ਦੋ ਮੰਦਰੀਆਂ ਜਿਹੜੀਆਂ ਚੋਰੀ ਕਰਕੇ ਦੁਕਾਨ ਤੋਂ ਲੈ ਗਿਆ ਜਿਸ ਬੰਦ ਚ ਤੁਰੰਤ ਮੈਂ ਅਤੇ ਮੇਰੇ ਨਾਲ ਮੁੱਖ ਅਫਸਰ ਥਾਣਾ ਕੰਟੋਨਮੈਂਟ ਅਮਨਦੀਪ ਕੌਰ ਤੇ ਜੰਗਬਾ ਦਸਨ ਅਸੀਂ ਰਾਨੀਕਾ ਬਾਗ ਚੋਂ ਕਿੰਜ ਜਾ ਕੇ ਅਸੀਂ ਮੌਕੇ ਤੇ ਪਹੁੰਚੇ ਸੀਸੀਟੀਵੀ ਫੁਟੇਜ ਦੇਖਣ ਤੇ ਪਤਾ ਲੱਗਾ ਕਿ ਇੱਕ ਸਰਦਾਰ ਨੌਜਵਾਨ ਜੋ ਇੱਕ ਵਲ ਸਵਾਰ ਹੋ ਕੇ ਆਇਆ ਸੀ ਅਤੇ ਦੁਕਾਨ ਦੇ ਅੰਦਰ ਮੁੰਦਰੀਆਂ ਖਰੀਦਣ ਦੇ ਬਹਾਨੇ ਜਿਹੜਾ ਦੋ ਮੁੰਦਰੀਆਂ ਜਿਹੜਾ ਚੁੱਕ ਕੇ ਜਲਦੀ ਜਲਦੀ ਜਿਹੜਾ ਵਲ ਸਵਾਰ ਹੋ ਕੇ ਦੌੜ ਗਿਆ ਜਿਸ ਬੰਦੇ 'ਚ ਸੀ ਤੁਰੰਤ ਮਕਦਮਾ ਨੰਬਰ 107 ਮਿਤੀ 2025 ਅੰਡਰ ਸੈਕਸ਼ਨ 35 312 ਪੀਐਨਐਸ ਖਾਣਾ ਕੰਡੋਨਮੈਂਟ ਵਿਖੇ ਦਰਜ ਰਜਿਸਟਰ ਕਰਕੇ ਇਹਦੀ ਤਤਕਸ਼ ਰੰਭ ਕੀਤੀ ਕੱਲ ਮਿਤੀ 6 6 2025 ਨੂੰ ਸਾਨੂੰ ਉਸਲੇ ਸਫਲਤਾ ਮਿਲੀ ਜਦੋਂ ਚੌਂਕੀਨ ਚਾਰਜ ਏਐਸਏ ਜੰਗਬਾਦਰ ਨੇ ਮੈਡਮ ਅਮਨਦੀਪ ਕੌਰ ਦੀ ਸੁਪਰਵਾਈਜ਼ਨ ਹੇਠ ਜਿਹੜਾ ਵਾ ਜਿਹੜੇ ਹੰਦਰਨੇ ਦਾ ਦੋਸ਼ੀ ਆ ਜਿੰਨੇ ਦੋ ਮੰਦਰੀਆਂ ਚੋਰੀ ਕੀਤੀਆਂ ਸੀ ਸਿਮਰਤ ਸਿੰਘ ਪੁੱਤਰ ਹਰਜੀਤ ਸਿੰਘ ਵਾਸੀ ਹਰੀਪੁਰਾ ਨੂੰ ਮੁਖੋਰ ਖਾ ਦੀ ਇਤਲਾਹ ਤੇ ਗ੍ਰਿਫਤਾਰ ਕਰਕੇ ਉਸ ਪਾਸੋਂ ਚੋਰੀ ਕੀਤੀਆਂ ਦੋਨੇ ਮੰਦਰੀਆਂ ਬਰਾਮਦ ਕਰ ਲਈਆਂ ਇਸ ਤੋਂ ਇਲਾਵਾ ਵਾਰਦਤ ਵਿੱਚ ਜਿਹੜਾ ਐਕਟਰ ਜਿਹੜੀ ਵਰਤੀ ਗਈ ਸੀ ਉਹ ਵੀ ਬਰਾਮਦ ਕਰ ਲਈ ਗਈ ਆ ਦਰਾਨੇ ਪੜਤਾਲ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਸਿਮਰਤ ਸਿੰਘ ਆ ਇੱਕ ਪੜਿਆ ਲਿਖਿਆ ਨੌਜਵਾਨ ਹੈ ਅਤੇ ਗਲੋਬਲ ਇੰਸਟੀਚਿਊਟ ਜੋ ਬਟਾਲਾ ਰੋਡ ਤੇ ਉੱਥੇ ਅਕਾਊਂਟੈਂਟ ਦਾ ਕੰਮ ਕਰਦਾ ਵਾ ਅਤੇ ਜੋ ਨਜੂਏ ਤੇ ਸੱਟੇ ਦੀ ਬੁਰੀ ਹਾਲਤ ਵਿੱਚ ਫਸ ਚੁੱਕਾ ਸੀ ਇਸ ਹਾਲਤ ਵਿੱਚ ਆ ਕੇ ਇਸ ਨੇ ਜਿਹੜੀਆਂ ਉਥੋਂ ਐਚਪੀ ਜੂਲਰ ਦੇ ਦੁਕਾਨ ਤੋਂ ਜਿਹੜਾ ਮੁੰਦਰੀਆਂ ਚੋਰੀ ਕੀਤੀਆਂ ਸਾਨੂੰ ਚੰਕੀ ਇੰਚਾਰਜ ਰਣਿਕਾ ਬਾਗ ਨਬੋਤ ਸ਼ਰੰਗਾ ਜੋ ਕੰਮ ਕੀਤਾ ਵਾ ਤੇ ਇਹਨਾਂ ਲਈ ਮਾਨ ਜੋ ਕਮਿਸ਼ਨ ਸਾਹਿਬ ਨੇ ਇਹਨਾਂ ਵਾਸਤੇ ਰਿਵਾਰਡ ਲੀਅਰ ਕਮੈਂਡ ਕੀਤਾ ਜੋ